ਮੈਂ ਜੀ ਲਾਭ ਸਿੰਘ, ਐਗਜ਼ੈਕਟਿਵ ਬਾਡੀ ਦਾ ਮੈਂਬਰ, ਐਗਜ਼ੈਕਟਿਵ ਸੈਂਟਰਲ ਬਾਡੀ ਦਾ ਮੈਂਬਰ, shiromani akali dal ਅੰਮ੍ਰਿਤਸਰ ਅਤੇ chief coach retire in boxing under the Sport Authority of India.
Ki matter ਦੇ ਵਿੱਚ ਸਰ ਕਾਨਫਰੰਸ ਰੱਖੀ?
ਮੈਂ ਜੋ ਸਾਡੇ ਪਿੰਡ ਕੌੜੀ ਦੇ ਵਿੱਚ ਪੰਚਾਇਤ ਦਾ ਜੋ ਨੋਟੀਫਿਕੇਸ਼ਨ ਹੋਇਆ, ਹਜੇ ਤੱਕ ਕੋਈ ਵਾਰਡਬੰਦੀ ਨਹੀਂ ਹੈ, ਹਜੇ ਤੱਕ ਹੀ ਕੋਈ ਕਹਿੰਦੇ। ਜਦੋਂ ਮੈਂ ਇਹ ਐਪਲੀਕੇਸ਼ਨ ਈਮੇਲ ਕੱਢ ਰਿਹਾ ਸੀ, ਉਸ ਵੇਲੇ ਤੱਕ ਪੰਜਾਬ ਗੌਰਮੈਂਟ ਦਾ ਨੋਟੀਫਿਕੇਸ਼ਨ ਵੀ ਨਹੀਂ ਹੋਇਆ ਸੀ। ਮੇਰਾ ਪਿੰਡ ਕੌੜੀ ਦੇ ਵਿੱਚ ਅੱਜ ਸੱਤ ਪੰਚਾਇਤ ਐਕਟ ਬਣਨ ਤੋਂ ਬਾਅਦ ਸੱਤਵੀਂ ਟਨਿਓਰ ਚੱਲੀ ਆਉਂਦੀ ਹੈ, ਸੱਤਵੀਂ ਟਨਿਓਰ ਬਣ ਜਾਣੀ ਹੈ ਇਹ। ਹਰੀਜਨ ਲੇਡੀ ਨੂੰ ਕਦੇ ਵੀ ਰਿਜ਼ਰਵੇਸ਼ਨ ਨਹੀਂ ਦਿੱਤੀ ਗਈ। ਇੱਕ ਵਾਰੀ ਹਰੀਜਨ ਰਜੇ- ਅ, ਬੰਦੇ ਨੂੰ ਇੱਕੋ ਵਾਰੀ ਟਰਨ ਮਿਲੀ ਹੈ, ਮੁੜ ਕੇ ਉਹਨੂੰ ਵੀ ਮਿਲੀ, ਜਨਰਲ ਨੂੰ ਉਹਨੂੰ ਵੀ ਨਹੀਂ, ਅ, ਹਰੀਜਨ ਬੰਦੇ ਨੂੰ ਉਹ ਵੀ ਨਹੀਂ ਮਿਲੀ।
ਇਹ ਕਾਰਨ ਕੀ ਰਿਹਾ ਸਰ ਉਸ ਚੀਜ਼ ਦਾ?
ਕਾਰਨ ਕੀ, ਜਿਹੜੀਆਂ ਜਿੰਨੇ ਵੀ ਪੋਲੀਟੀਸ਼ਨ ਹੈ, ਜਿਹਦੀ ਗੌਰਮੈਂਟ ਆ, ਉਹ ਆਪਣੇ ਡੰਮੀ ਬੰਦੇ ਲਿਆਉਣੇ ਚਾਹੁੰਦੇ ਨੇ। ਹੁਣ ਜੋ ਕੌੜੀ ਦੇ ਵਿੱਚ ਵੀ ਡੰਮੀ ਲੇਡੀ ਹੋਣੀ ਆ, ਜੋ ਐਮ ਐਲ ਏ ਕਹਿੰਦੇ ਲੁਧਿਆਣੇ ਦੇ ਉੱਤੋਂ ਗੋਗੀ ਜੀ ਨੇ, ਉਹਦੀ ਸਾਲੀ ਦੀ ਨੂੰਹ ਆ, ਉਹਨੂੰ ਬਣਾਉਣ ਖਾਤਰ ਇਹ ਟਪੰਚ ਰਚਿਆ ਗਿਆ। ਇਹ ਡ- ਕਿ ਮੈਂ ਹਮੇਸ਼ਾ ਹੀ ਗੌਰਮੈਂਟਾਂ ਦੇ ਖਿਲਾਫ ਲੜਦਾ ਆਇਆ। ਉੱਨੀ ਸੌ ਚੁਰਾਨਵੇਂ ਚ ਜਦੋਂ ਬੇਅੰਤ ਸਿੰਘ ਦੀ ਗੌਰਮੈਂਟ ਨੇ ਧਾਂਦਲੀਆਂ ਮਚਾਈਆਂ ਸੀਆਂ, E T O, D T O, B D O, excise inspector, ਕਿੰਨੇ ਮੈਂ ਈਓ ਐਂਡ ਟੀਚਰ, ਉਹ ਸਾਰੇ ਕੁਐਸ਼ ਮੈਂ ਹੀ ਕਰਾਏ ਸੀ। ਮੇਰੀ ਭਤੀਜੀ ਸੀ ਉਸ ਸਮੇਂ, ਪੀਸੀਐਸ ਕਲੀਅਰ ਕੀਤਾ ਸੀ ਉਹਨੇ। ਉਹਨਾਂ ਦੀਆਂ ਪੋਸਟਾਂ ਲਾਈਟ ਤੋਂ ਖਤਮ ਕੀਤੀਆਂ ਗਈਆਂ ਸੀ, ਤਾਂ ਮੈਨੂੰ ਮਜਬੂਰਨ ਕੋਰਟ 'ਚ ਜਾਣਾ ਪਿਆ ਸੀ। ਸੈਕੰਡ ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗੌਰਮੈਂਟ ਸੀ, ਉਸ ਸਮੇਂ ਸ਼ਰਾਬ ਦੀਆਂ ਫੈਕਟਰੀਆਂ ਬਹੁਮਾਜਰੇ ਪਿੰਡ ਚੋਂ ਫੜੀ ਹੋਈ। ਅਸੀਂ ਸੀਬੀਆਈ ਦੀ ਇਨਕੁਆਇਰੀ ਹਾਈ ਕੋਰਟ 'ਚ, ਸੁਪਰੀਮ ਕੋਰਟ ਤੱਕ ਲੈ ਕੇ ਗਏ। ਸੁਪਰੀਮ ਕੋਰਟ ਦੇ ਵਿੱਚ ਆਹੀ ਜੋ ਵਾਅਦੇ ਕਰਦਾ ਸੀ ਗੌਰਮੈਂਟ, ਜੋ ਹੋਣਾ ਹੈ ਵਾਅਦੇ ਕਰਦੇ ਸੀ, ਖੰਨੇ ਦਾ ਐਮਐਲਏ ਵੀ ਵਾਅਦੇ ਕਰਦਾ ਸੀ ਮੈਂ ਇਨਕੁਆਇਰੀਆਂ ਕਰਾਉਂਗਾ, ਸਾਡਾ ਚੀਫ ਮਿਨਿਸਟਰ ਵੀ ਵਾਅਦੇ ਕਰਦਾ ਸੀ ਇਨਕੁਆਇਰੀ, ਜਦੋਂ ਕਿ ਚੀਫ ਮਿਨਿਸਟਰ ਨੂੰ ਮਸਤੂਆਣੇ ਸਾਹਿਬ ਆਪ ਐਪਲੀਕੇਸ਼ਨ ਦਿੱਤੀ ਸੀ। ਉਹ ਰਿਟ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਬੋਕਸ ਉਹ ਨਾ ਸ਼ਰਾਬ ਦੀਆਂ ਭੱਠੀਆਂ ਕਹਿ ਕੇ ਡਿਸਪੋਜ਼ ਕਰਾਈ ਹੈ, ਜਦੋਂ ਕਿ ਰੋਂਗ ਸਟੇਟਮੈਂਟ ਆ ਉਹ, ਜਦੋਂ ਕਿ ਇੱਥੇ ਫੈਕਟਰੀਆਂ ਫੜ ਹੋਈਆਂ ਨੇ। ਇਹ ਸਾਡੀ ਹੁਣ ਪੰਚਾਇਤ ਐਕਟ ਨੂੰ ਚੈਲੰਜ ਕਰਨ ਦੇ ਖਾਤਰ, ਸਟਾਪ ਕਰਾਉਣ ਖਾਤਰ, ਜਿੱਥੇ ਜਿੱਥੇ ਵੀ ਨਾਦਰਸ਼ਾਹੀ ਹੋਈ ਆ, akali dal ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਸਾਡੇ ਬੈਠੇ ਨੇ ਖੰਨੇ ਤੋਂ, ਸਰਕਲ ਪ੍ਰਧਾਨ ਸਾਡਾ ਬੈਠਾ ਸਾਡੇ ਕੋਲ ਸਰਦਾਰ ਗੁਰਮੇਲ ਸਿੰਘ ਜੀ, ਇੱਧਰ ਸਰਦਾਰ ਪੂਰਾ ਨਾਮ ਬਲਵਿੰਦਰ ਸਿੰਘ ਜੀ ਪ੍ਰੈਜ਼ੀਡੈਂਟ ਨੇ। ਇਹ ਅਸੀਂ ਸਾਰੇ ਪੰਜਾਬ ਦੀ ਇਕੱਠੀ ਕਰਦੇ ਹਾਂ ਕਲੈਕਸ਼ਨ, ਤਾਂ ਜੋ ਇਕੱਠੀ ਹੋ ਜਾਏ ਕਲੈਕਸ਼ਨ, ਇੱਕ ਰਿਟ ਪਟੀਸ਼ਨ ਉਹਨੂੰ ਸਾਰੀ ਪੰਚਾਇਤ ਐਕਟ ਨੂੰ ਚੈਲੰਜ ਕੀਤਾ ਜਾਵੇ। ਇੱਕ ਕੰਡੀ ਮੈਂ ਕੌੜੀ ਪਿੰਡ ਨੂੰ ਸਟੇ ਕਰਾ ਸਕਦਾ ਹਾਂ, ਜਦੋਂ ਰਿਟ ਪਟੀਸ਼ਨ ਕਰਨੀ ਹੈ ਜਨਰਲ ਪਬਲਿਕ ਦੇ ਲਈ ਕਿਉਂ ਨਹੀਂ? ਪਤਾ ਨਹੀਂ ਕਿਤੇ ਕਿੱਥੇ ਕਿਸ ਕਿਸ ਦੇ ਹੱਕ ਖੋਏ ਨੇ ਇਹਨਾਂ ਨੇ। ਉਹ ਹੱਕਾਂ ਨੂੰ ਬਚਾਉਣ ਦੇ ਖਾਤਰ ਅੱਜ ਮੈਂ ਫੇਰ ਮੈਨੂੰ ਮੌਕਾ ਇਹਨਾਂ ਨੇ ਦਿੱਤਾ ਉੱਠਣ ਦਾ, ਕਿ ਪਹਿਲਾਂ ਵੀ ਮੈਂ ਉੱਠਿਆ ਸੀ ਲੋਕਾਂ ਦੇ ਖਿਲਾਫ, ਜਿਵੇਂ ਪੰਜਾਬ ਗੌਰਮੈਂਟ ਬੇਅੰਤ ਦੇ ਖਿਲਾਫ ਜਾਂ ਕੈਪਟਨ ਦੇ ਖਿਲਾਫ, ਤੇ ਅੱਜ ਵੀ ਮੈਨੂੰ ਮੌਕਾ ਇਹਨਾਂ ਨੇ ਦਿੱਤਾ, ਮੇਰੇ ਪਿੰਡ ਦੇ ਅੰਦਰੋਂ ਹੀ ਸਟਾਰਟ ਕਰਾਤਾ ਵੀ ਪਿੰਡ 'ਚ ਇੱਕ ਫਸਾ ਲਈਏ ਇਹਨੂੰ। ਵੀ ਮੈਂ ਚਾਹੁੰਦਾ ਸੀ ਮੈਨੂੰ ਮੌਕਾ ਮਿਲੂਗਾ, ਮੈਂ ਫੇਰ ਇਹਨਾਂ ਦੇ ਅੱਜ ਤੋਂ ਪਬਲਿਕ ਲਿਟੀਗੇਸ਼ਨ ਜਿੰਨੀਆਂ ਵੀ ਰਿਟਾਂ ਪਟੀਸ਼ਨ ਹੋਣਗੀਆਂ ਇਸ ਗੌਰਮੈਂਟ ਦੇ ਵੱਲੋਂ, ਕਿਤੇ ਵੀ ਧਾਂਦਲੀ ਕਰਦੀ ਆ ਪੰਜਾਬ ਦੇ ਅੰਦਰ ਇਹ ਭਗਵੰਤ ਸਿੰਘ ਮਾਨ ਦੀ ਗੌਰਮੈਂਟ, ਅਸੀਂ ਉਹਦੇ ਖਿਲਾਫ ਡਟ ਕੇ ਲੜਨ ਨੂੰ ਤਿਆਰ ਖੜ੍ਹੇ ਹਾਂ। ਇਹ ਸਾਡਾ ਸਿਰਫ ਆਹ ਕੌੜੀ ਪਿੰਡ ਦੇ ਵਿੱਚ ਅਗਰ ਡੀ ਸੀ ਸਾਹਿਬ ਨੂੰ ਮੈਂ ਈਮੇਲ ਵੀ ਕੱਢ ਚੁੱਕਿਆ, ਰਜਿਸਟ੍ਰੇਸ਼ਨ ਲੈਟਰ ਵੀ ਕੱਢ ਚੁੱਕਿਆ, ਅਗਰ ਉਹ ਨਹੀਂ ਬੀ ਡੀ ਓ ਸਾਹਿਬ ਨੂੰ ਮੈਂ ਪਰਸਨਲ ਮਿਲ ਕੇ ਵੀ ਕਹਿ ਚੁੱਕਿਆ ਵੀ ਭਾਈ ਕੱਲ੍ਹ ਨੂੰ ਕੋਰਟ ਦੇ ਵਿੱਚ ਮੈਟਰ ਜਾਣਾ ਹੈ, ਰਿਸਪੌਂਸੀਬਿਲਟੀ ਫਿਕਸ ਕਰ ਲਿਓ ਕਿਹਦੀ ਹੈ, ਅਸੀਂ ਸਟਰਕਚਰ ਮੰਗਾਂਗੇ ਹੁਣ ਵੀ ਐਸੇ ਬੰਦਿਆਂ ਦੇ ਖਿਲਾਫ ਸਟਰਕਚਰ ਪਾਸ ਕਰੋ ਜਿਹੜੇ ਡੰਮੀ ਗੌਰਮੈਂਟ ਦੇ ਅੰਦਰ ਮੁਲਾਜ਼ਮ ਹੋਣ ਦੇ ਬੰਦੇ ਲੋਕਾਂ ਦਾ ਸਹੀ ਹੱਕ ਨਹੀਂ ਬਚਾ ਸਕਦੇ, ਉਹ ਜਿਹੇ ਅਫਸਰਾਂ ਤੋਂ ਕਰਾਉਣਾ ਕੀ ਆ? ਉਹ ਡੰਮੀ ਅਫਸਰਾਂ ਨੂੰ ਅਸੀਂ ਕਹਿੰਦੇ ਉਹਨਾਂ ਦੇ ਖਿਲਾਫ ਸਟਰਕਚਰ ਕਿਉਂ ਨਾ ਮੰਗੀਏ ਜੇ ਲੋਕਾਂ ਦੇ ਹੱਕ ਹੀ ਨਹੀਂ ਬਚਾ ਸਕਦੇ? ਗੌਰਮੈਂਟ ਨੇ ਤਾਂ ਆਉਂਦੀ ਜਾਂਦੀ ਰਹਿਣਾ, ਪੰਜਾਂ ਸਾਲ ਬਾਅਦ ਆਉਂਦੇ ਜਾਂਦੇ ਰਹਿਣਾ, ਇਹਨਾਂ ਨੇ ਮੁਲਾਜ਼ਮਾਂ ਨੇ ਤਾਂ ਸੱਠ ਸਾਲ ਤੱਕ ਅਠਵੰਜਾ ਸਾਲ ਤੱਕ ਸਰਵਿਸ ਕਰਨੀ ਹੈ।
ਤੇ ਸਰ, ਕੌੜੀ ਪਿੰਡ ਦੇ ਵਿੱਚ ਕਿਹੜੇ ਜਿਹੇ ਤੁਸੀਂ ਇਹੋ ਜਿਹੇ ਕੰਮ ਕੀਤੇ ਹੋਏ ਆ ਜਿਹੜਾ ਇਸ ਟਾਈਮ ਕੌੜੀ ਪਿੰਡ ਦੇ ਲੈ ਕੇ ਗੱਲ ਕਰਦੇ ਹੋ ਤੁਸੀਂ?
ਜੀ।
ਇਹੋ ਜਿਹੇ ਕਿਹੜੇ ਕੰਮ ਹੈ ਉੱਥੇ ਕੌੜੀ ਪਿੰਡ ਦੇ ਵਿੱਚ ਜਿਹੜੇ ਕੀਤੇ ਗਏ ਤੁਹਾਡੇ ਵੱਲੋਂ?
ਮੈਂ ਜੀ ਮੈਂ ਚੀਫ ਕੋਚ ਰਿਹਾ ਇੰਡੀਆ 'ਚੋਂ, ਮੈਂ ਤਾਂ ਰਿਟਾਇਰ ਹੋਇਆ ਹੁਣ, ਤਾਂ ਜੋ ਕਿ ਮੈਂ ਹੁਣ ਸਰਵਿਸ ਜਿਹੜੀ ਮੇਰੇ ਤੋਂ ਸੇਵਾ ਕਰਾਉਣਾ ਚਾਹਣ ਪਿੰਡ ਵਾਲੇ, ਮੈਂ ਪਿੰਡ ਦੇ ਵਿੱਚ ਪਹਿਲਾ ਬੰਦਾ ਹੂੰ ਜੇ ਮੈਂ ਆਪਣੇ ਵੱਲੋਂ ਮੇਰੇ ਕੋਲ ਪੰਜ ਲੱਖ ਲੈ ਲੈਣਾ। ਗਰਾਊਂਡ ਮੇਰੇ ਪਿੰਡ 'ਚ ਹੈ ਨਹੀਂ, ਮੇਰੇ ਪਿੰਡ ਦੇ ਨੈਸ਼ਨਲ ਲੈਵਲ 'ਤੇ ਸਪੋਰਟਸਮੈਨ ਪੈਦਾ ਹੋਏ ਨੇ ਔਰ ਚੰਗੇ ਚੰਗੇ ਡਿਪਾਰਟਮੈਂਟਾਂ 'ਚ ਉਹਨਾਂ ਨੇ ਨੌਕਰੀਆਂ ਕੀਤੀਆਂ ਨੇ। ਮੈਂ ਉਹਨਾਂ ਨੂੰ ਦੇਖ ਕੇ ਮੈਂ ਨਾਂ ਲੈ ਸਕਦਾ ਉਹਨਾਂ ਬੰਦਿਆਂ ਦੇ। ਇੱਕ ਦਲਜੀਤ ਸਿੰਘ ਸਾਡੇ ਬਹੁਤ ਵਧੀਆ ਫੁੱਟਬਾਲ ਦਾ, ਕੇਵਲ ਸਿੰਘ ਲੰਬੜਦਾਰ ਬਹੁਤ ਵਧੀਆ ਸਾਡੇ ਫੁੱਟਬਾਲ ਦਾ, ਮਾਸਟਰ ਭਗਤ ਸਿੰਘ ਉਹਨੇ ਬਹੁਤ ਵਧੀਆ ਸੀ, ਗਾਮੂ ਦਾ ਨਾਂ ਹੁੰਦਾ ਸੀ ਗੁਰਨਾਮ ਸਿੰਘ ਗਾਮੂ ਦਾ ਬੈਕ, ਉਹਦੇ ਬਾਰੇ ਇੱਕ ਹਰਵੰਸ ਲਾਲ ਸਾਡੇ ਐਕਸਪਾਇਰ ਹੋ ਗਏ, ਉਹਨਾਂ ਦੇ ਮੈਂ ਨਾਂ ਲੈ ਸਕਦਾ। ਜਿਹੜੀ ਫੁੱਟਬਾਲ ਉਹ ਟੀਮ ਖੇਡਦੀ ਹੁੰਦੀ ਸੀ, ਉਹਨਾਂ ਨੂੰ ਦੇਖ ਕੇ ਮੈਂ ਛੋਟਾ ਹੁੰਦਾ ਸੀ ਤਾਂ ਮੈਨੂੰ ਜਾ ਕੇ ਤਾਂ ਮੈਂ ਨੈਸ਼ਨਲ ਔਰ ਇੰਟਰਨੈਸ਼ਨਲ ਤੱਕ ਬਾਕਸਿੰਗ ਕੀਤੀ।
ਅਤੇ ਬਾਅਦ 'ਚ ਮੈਂ ਕੋਚ ਬਣ ਕੇ ਮੇਰੇ ਓਲੰਪਿਕ ਤੱਕ ਮੁੰਡੇ ਖੇਡੇ ਨੇ। ਮੈਂ ਫਖਰ ਨਾਲ ਕਹਿ ਸਕਦਾ ਜੋ ਅੱਜ ਰੇਲਵੇ ਡਿਪਾਰਟਮੈਂਟ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸਟੂਡੈਂਟ ਮੇਰੇ ਹੱਥੋਂ ਨੇ, ਕਿੰਨੇ ਕੁ ਪੁਲਿਸ ਦੇ ਅੰਦਰ ਨੇ, ਹਰਿਆਣਾ ਜਾਂ ਪੰਜਾਬ ਦੇ ਅੰਦਰ। ਔਰ ਜਿੱਥੇ ਵੀ ਨਜਾਇਜ਼ ਹੁੰਦੀ ਹੈ, ਚਾਹੇ ਮੇਰੇ ਡਿਪਾਰਟਮੈਂਟ ਕਰਦੀ ਰਿਹਾ, ਮੇਰੇ ਨਾਲ ਲੜਦਾ ਹੀ ਰਿਹਾ, ਮੈਂ ਲੜਦਾ ਰਿਹਾ ਉਹਨਾਂ ਦੇ ਨਾਲ। ਲੋਕਾਂ ਨੂੰ ਹੱਕ ਬਚਾ ਕੇ ਦਿੱਤੇ ਨੇ। ਤਿੰਨ ਤਿੰਨ ਲੱਖ ਰੁਪਈਆ ਹਰ ਇੱਕ ਦੇ ਘਰ ਗਿਆ ਸਾਡੇ ਕੋਚਾਂ ਦੇ, ਰਿਟਾਇਰ ਵਾਲਿਆਂ ਦੇ, ਜੋ ਮੈਂ ਜਿੱਥੇ ਲੜ ਕੇ ਬਚਾ ਕੇ ਦਿੱਤਾ ਨੇ। ਅਤੇ ਬਾਕੀ ਹੁਣ ਖੰਨੇ ਸ਼ਹਿਰ ਦੇ ਵਿੱਚੋਂ ਜੋ ਗੌਰਮੈਂਟ 'ਚ ਬਣਾਏ ਨੇ, ਡੰਮੀ ਮਿਨਿਸਟਰ ਬਣਾਏ ਨੇ, ਜੋ ਚੰਗੇ ਬੋਲਣ ਵਾਲੇ ਮਿਨਿਸਟਰ ਤੇ ਉਹ ਕੱਢ ਦਿੱਤੇ ਗਏ ਨੇ। ਇਹ ਜੋ ਗੌਰਮੈਂਟ ਹੈ, ਇਹ ਨਚਾਰਾਂ ਦੀ, ਜੋਕਰਾਂ ਦੀ, ਅਤੇ ਇੱਕ ਹੋਰ ਸ਼ਬਦ ਵਰਤਦੇ ਹਾਂ ਆਪਾਂ, ਨਚਾਰ, ਜੋਕਰ, ਇੱਕ ਕਲਾਕਾਰ, ਇਹ ਉਹਨਾਂ ਦੀਆਂ ਗੌਰਮੈਂਟਾਂ ਨੇ। ਇਹਨਾਂ ਨੂੰ ਜੇ ਪੁੱਛ ਲਓ ਕਨਸਟੀਟਿਊਸ਼ਨ ਦੇ ਬਾਰੇ ਤਾਂ ਇਹ ਵਕੀਲਾਂ ਨੂੰ ਬੁਲਾ ਕੇ ਪੁੱਛਣਗੇ, ਲਾਅ ਬਾਰੇ ਇਹਨਾਂ ਨੂੰ ਨੌਲੇਜ ਨਹੀਂ ਹੋਣੀ। ਕਿੰਨੇ ਕੁ ਇਹਨਾਂ ਦੇ ਐਮ ਐਲ ਏ ਬਣੇ ਨੇ? ਬਲਕੌਰ ਸਿੰਘ ਜਿਹੜਾ ਹੁਣ ਇੱਕ ਹੁਣ ਕੱਢਿਆ, ਇੱਕ ਕੁੜੀ ਕੱਢੀ ਆ ਮਾਨ ਕੁੜੀ, ਉਹ ਦੋਨੋਂ ਕਲਾਕਾਰ ਸੀ। ਕਲਾਕਾਰ ਆਪਣੇ ਫੀਲਡ 'ਚ ਬਹੁਤ ਵਧੀਆ ਹੋ ਸਕਦਾ, ਜਨਰਲ ਪਬਲਿਕ ਲਈ ਲਈ ਕੰਮ ਬੈਟਰ ਨਹੀਂ ਕਰ ਸਕਦੇ। ਅਤੇ ਇਹ ਤਾਂ ਹੋ ਗਿਆ ਜਨਰਲ ਮੇਰੇ ਪਿੰਡ ਦੀ ਗੱਲ ਦੇ। ਇਹ ਪੰਚਾਇਤ ਦੀ ਜੋ ਪੰਚਾਇਤ ਐਕਟ, ਮੈਂ ਡੀ ਸੀ ਸਾਹਿਬ ਨੂੰ ਮੇਰੀ ਮੁਲਾਜ਼ਮ ਹੋਣ ਦੇ ਨਾਤੇ, ਮੈਂ ਵੀ ਮੁਲਾਜ਼ਮ ਸੀ, ਵੀ ਕੱਲ੍ਹ ਨੂੰ ਅਸੀਂ ਸਟਰਕਚਰ ਮੰਗਣਾ ਬਈ ਤੁਸੀਂ ਇਹਨਾਂ ਦੇ ਕਹਿਣ ਦੇ ਵਿੱਚ ਨਾ ਆਓ, ਸਾਡੇ ਪਿੰਡ ਦੀ ਰਿਜ਼ਰਵੇਸ਼ਨ ਬਣਦੀ ਹੈ ਉਹਦੀ ਲੇਡੀ ਹਰੀਜਨ ਲਈ, ਜਦੋਂ ਕਿ ਮੇਰਾ ਉਹਦੇ 'ਚ ਕੋਈ ਇੰਟਰਸਟ ਨਹੀਂ, ਨਾ ਮੇਰਾ ਘਰ ਦਾ ਮੈਂਬਰ ਖੜ੍ਹੇਗਾ ਕਿਸੇ ਹਰੀਜਨ ਲੇਡੀ ਦਾ, ਕਿਸੇ ਦਾ ਹਰੀਜਨ ਦੇ ਦਬਲੇ ਕੁਚਲੇ ਲੋਕਾਂ ਦੇ ਹੱਕ ਨਹੀਂ ਅਸੀਂ ਬਚਾ ਸਕਦੇ। ਫਿਰ ਜ਼ਿੰਦਗੀ 'ਚ ਆ ਕੇ ਸਾਨੂੰ ਇਸ ਦੇ ਵਿੱਚ ਇਹ ਬਾਡੀ ਨੇ ਸਾਡੀ ਨੇ ਕੁਛ ਨਹੀਂ ਕਰਨਾ, ਇਹਨੇ ਵੀ ਜਾਣਾ ਨਹੀਂ ਨਾਲ ਸਾਡੇ, ਸਿਰ ਸਿਰਫ ਸਾਡੀ ਆਤਮਾ ਨੇ ਵੀ ਇੱਕ ਬ੍ਰਹਮੰਡ ਦੇ ਵਿੱਚ ਸਮਾ ਜਾਣਾ। ਸਾਨੂੰ ਕਿਸੇ ਮੌਤ ਦਾ ਡਰ ਨਹੀਂ ਰਿਹਾ ਕਿ ਮਾਨ ਸਾਹਿਬ ਦੀ ਲੀਡਰਸ਼ਿਪ ਦੇ ਅੰਦਰ ਚੱਲ ਰਹੇ ਹਾਂ। ਉਹ ਬੰਦਾ ਨਹੀਂ ਡਰਿਆ ਜਿਹਨੂੰ ਇੰਟੈਲੀਜੈਂਸੀਆਂ ਮਾਰਨ ਨੂੰ ਫਿਰਦੀਆਂ ਨੇ, ਅਤੇ ਸਾਨੂੰ ਵੀ ਕੋਈ ਜਦੋਂ ਇੰਟੈਲੀਜੈਂਸੀ ਮਾਰ ਲਏ, ਸਾਨੂੰ ਕੋਈ ਸਾਡੇ ਮਨ 'ਚ ਡਰ ਰਿਹਾ ਹੀ ਨਹੀਂ ਗਾ, ਕੋਈ ਡਰ ਨਹੀਂ ਹੈਗਾ। ਅਤੇ ਲੋਕਾਂ ਦੇ ਹੱਕਾਂ ਲਈ ਆਵਾਜ਼, ਚਾਹੇ ਉਹ ਹਿੰਦੂ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਵਿਕਰ ਹੈ, ਕਿਸੇ ਦੇ ਨਾਲ ਵੀ ਬੇਇਨਸਾਫੀ ਹੁੰਦੀ ਆ ਤਾਂ ਅਸੀਂ ਲੜਾਈ ਲੜਾਂਗੇ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਸਿਹੌੜਾ, ਇੰਚਾਰਜ ਪੁਲਿਸ ਜ਼ਿਲ੍ਹਾ khanna.
ਕੀ ਮੈਟਰ ਸੀ ਸਰ ਜੀ ਦੀ ਕਾਨਫਰੰਸ ਰੱਖੀ?
ਜੋ ਮੈਟਰ ਆ, ਇਹ ਅੱਗੇ ਵੀ ਸਰਕਾਰਾਂ ਕਰਦੀਆਂ ਆਈਆਂ ਨੇ, ਹੁਣ ਵੀ ਹੁੰਦੀਆਂ ਨੇ। ਜਿੰਨੇ ਇੱਥੇ ਕਿਤੇ ਆਪਦੇ ਬੰਦੇ ਲੱਗਦੇ ਨੇ ਉਹਨਾਂ ਦੇ, ਉਹਨਾਂ ਨੂੰ ਮੂਹਰੇ ਲਿਆਉਣ ਦੇ ਖਾਤਰ ਇਹ ਧਾਂਦਲੀਆਂ ਕਰਦੇ ਆਉਂਦੇ ਨੇ। ਜਿੱਥੇ ਕਿਤੇ ਬੰਦਾ ਨਹੀਂ ਹੁੰਦਾ, ਜੇ ਚਾਹੇ ਜਰਨਲ ਆ ਚਾਹੇ ਐਸੀ ਕੈਟਾਗਰੀ ਦਾ, ਸੋ ਉਹ ਆਪਦੇ ਬੰਦੇ ਲਾਉ ਲਿਆਉਂਦੇ ਨੇ ਮੂਹਰੇ। ਜਿਵੇਂ ਕੌੜੀ ਦਾ ਮਸਲਾ ਹੋਇਆ, ਸੱਤ ਟਰਨਾਂ ਹੋ ਗਈਆਂ, ਬੰਦਾ ਨਹੀਂ ਲਾਇਆ ਸੀ ਉਹਨਾਂ ਨੇ ਲੇਡੀਜ਼। ਇੱਕਣੀ ਮਾਸੂ ਵਾਲਾ ਹੋ ਗਿਆ, ਸਮਰਾਲਾ, ਪੈਲ ਹਲਕਾ, ਜਾਵਾਂਗੇ ਪਿੰਡ ਪਿੰਡ ਪਤਾ ਕਰਾਂਗੇ, ਜਿੱਥੇ ਹੋਈਆਂ ਨੇ ਅਸੀਂ ਉਹਨਾਂ ਨੂੰ ਪਰਦਾ ਫਾਸ਼ ਕਰਾਂਗੇ, ਦੱਸਾਂਗੇ ਬਈ ਇੱਥੇ ਇੱਥੇ ਇਹਨਾਂ ਨੇ ਧੱਕਾਸ਼ਾਹੀ ਕਰੀ ਹੈ ਸਰਕਾਰਾਂ ਨੇ। ਪਹਿਲਾਂ ਵੀ ਹੁੰਦੀਆਂ ਆਈਆਂ ਨੇ ਅਤੇ ਇਹ ਸਰਕਾਰ ਵੀ ਕਰਦੀ ਆਈ ਆ। ਅਤੇ ਇਹ ਤਾਂ ਹੁਣ ਦੱਸਿਆ ਹੀ ਆ ਸਰਦਾਰ ਜੀ ਨੇ ਵੀ ਭੰਡ ਸਰਕਾਰ ਆ, ਅਤੇ ਇਹਦੇ ਉੱਪਰ ਜੀ ਹੋਰ ਕੀ ਕਹਿ ਸਕਦੇ ਹਾਂ। ਕੋਈ ਫੈਸਲੇ ਚੱਜ ਦੇ ਨਹੀਂ ਲਏ ਹੈਗੇ ਜਿੰਨੇ ਵੀ ਲਏ ਨੇ।
ਹੁਣ ਤੁਸੀਂ ਕੀ ਅੱਗੇ ਰਣਨੀਤੀ ਰਣਨੀਤੀ ਕੀ ਬਣਾ ਰਹੇ ਹੋਗੇ?
ਅਸੀਂ ਰੀਤੀ ਇਹ ਬਣਾ ਰਹੇ ਹਾਂ, ਅਸੀਂ ਸਾਰਿਆਂ ਕੋਲੋਂ ਜਾਵਾਂਗੇ, ਜਿੱਥੇ ਜਿੱਥੇ ਇਹ ਕੁਛ ਹੋਇਆ ਉਹਨਾਂ ਨੂੰ ਨਾਲ ਲੈ ਕੇ shiromani akali dal ਅੰਮ੍ਰਿਤਸਰ ਕੰਨੀਓ ਸਰਦਾਰ ਜੀ ਨਾਲ ਲੈ ਕੇ ਪਟੀਸ਼ਨ ਜਿੱਥੇ ਪਾਉਣੀ ਆ ਕੋਰਟ ਤੱਕ ਜਾਵਾਂਗੇ, ਰਿਟ ਲਵਾਵਾਂਗੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੀਟੀਸੀ ਵਾਲਿਆਂ ਤੋਂ ਨਾ ਆਵੇਗਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਨਾਮ ਸਿੰਘ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਅੱਜ ਦੀ ਕਾਨਫਰੰਸ ਬਾਰੇ?
ਮੈਂ ਕਹਿਣਾ ਚਾਹੁੰਦਾ ਜੀ, ਪੰਚਾਇਤਾਂ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਸਾਡੇ ਪਿੰਡ ਦੇ ਵਿੱਚ ਵੀ ਸਰਗਰਮੀਆਂ ਤਾਂ ਬਹੁਤ ਜ਼ਿਆਦਾ ਚੱਲਦੀਆਂ ਨੇ। ਇੱਕ ਪਾਰਟੀ ਕੰਨੀਓ ਬੜਾ ਆਪਣੇ ਆਪ ਨੂੰ ਬਹੁਤ ਮਹਿਸੂਸ ਕਰ ਰਹੇ ਨੇ ਵੀ ਕਿਤੇ ਸਾਡੇ ਕਾਗਜ਼ ਨਾ ਰੱਦ ਹੋ ਜਾਣ, ਕਿਉਂਕਿ ਜਿਹੜੀਆਂ ਮੌਜੂਦਾ ਗੌਰਮੈਂਟਾਂ ਨੇ ਇਹ ਵੋਟਾਂ ਦੇ ਵਿੱਚ ਜ਼ਿਆਦਾ ਇਨਵੋਲਵ ਹੁੰਦੀਆਂ ਨੇ। ਮੇਰਾ ਤਾਂ ਚੋਣ ਕਮਿਸ਼ਨ ਨੂੰ ਅਪੀਲ ਹੈ ਵੀ ਸਾਡੇ ਪਿੰਡ ਕੋਈ ਐਸਾ ਕਾਗਜ਼ ਰੱਦ ਨਾ ਕਿਸੇ ਦਾ ਕੀਤਾ ਜਾਵੇ, ਕਿਸੇ ਨਾਲ ਜ਼ਬਰਦਸਤੀ ਨਾ ਕੀਤੀ ਜਾਵੇ, ਜੋ ਚੋਣ ਹੋਵੇ ਸਹੀ ਢੰਗ ਨਾਲ ਹੋਵੇ।
ਕਿਹੜਾ ਪਿੰਡ ਪੈਂਦਾ ਆਪਣਾ ਜੀ?
ਸਾਡਾ ਪਿੰਡ ਹੈ ਜੀ ਪਿੰਡ ਕੌੜੀ ਆ, ਜ਼ਿਲ੍ਹਾ ਲੁਧਿਆਣਾ।
ਪਿੰਡ 'ਚ ਇਸ ਟਾਈਮ ਕਿਸ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਇਸ ਟਾਈਮ, ਜਿਵੇਂ ਇਲੈਕਸ਼ਨ ਸ਼ੁਰੂ ਹੋਣੇ ਆ ਪੰਦਰਾਂ ਅਕਤੂਬਰ ਨੂੰ?
ਇਲੈਕਸ਼ਨ 'ਚ ਮਾਹੌਲ ਡਰ ਦਾ ਮਾਹੌਲ ਬਣਿਆ ਹੋਇਆ ਜੀ। ਇੱਕ ਪਾਰਟੀ ਦਾ ਲਿੰਕ ਹੈਗਾ ਜਿਹੜਾ ਉਹ ਮੌਜੂਦਾ ਗੌਰਮੈਂਟ ਨਾਲ ਆ, ਇੱਕ ਪਾਰਟੀ ਜਿਹੜੀ ਦੂਜੀ ਲੜ ਰਹੀ ਆ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ, ਸਾਡੇ ਕਾਗਜ਼ ਕਿਤੇ ਰੱਦ ਨਾ ਕਰਾਏ ਜਾਣ। ਇਸ ਲਈ ਚੋਣ ਕਮਿਸ਼ਨ ਨੂੰ ਮੇਰੀ ਅਪੀਲ ਆ ਵੀ ਸਾਡੇ ਪਿੰਡ 'ਤੇ ਕਿੰਨੀ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਪਹਿਲਾਂ ਵੀ ਇੱਕ ਵਾਰ ਇਸ ਜਿਹਾ ਸਾਡੇ ਅਣਹੋਣੀ ਸਾਡੇ ਪਿੰਡ ਨਾਲ ਹੋ ਚੁੱਕੀ।
ਤੇ ਚੋਣ ਕਮਿਸ਼ਨ ਨੂੰ ਕੋਈ ਕੁਝ ਕੀਤੀ ਹੈ ਰਿਟਨ ਦੇ ਕੋਈ ਸ਼ਿਕਾਇਤ ਵਗੈਰਾ ਕੀਤੀ ਕੋਈ ਚੀਜ਼ ਬਾਰੇ?
ਦੇਖੋ ਜੀ, ਅਸੀਂ ਚੋਣ ਕਮਿਸ਼ਨ ਦੇ ਕੋਲ ਉਸ ਟਾਈਮ ਵੀ ਭੱਜ ਨੱਠ ਕਰਨ ਨੂੰ ਤਿਆਰ ਸੀਗੇ, ਪਰ ਸਾਡੇ ਕੁਛ ਲੀਡਰ ਉਹਨਾਂ ਨੇ ਪਹਿਲਾਂ ਹੀ ਖਰੀਦ ਲਿੱਤੀ। ਇਸ ਲਈ ਸਾਡੇ ਸਾਰੀ ਪਾਰਟੀ ਦੇ ਕਾਗਜ਼ ਰੱਦ ਹੋਈ। ਮੇਰੀ ਮਿਸਿਜ ਵੀ ਉਸ ਟਾਈਮ ਖੜ੍ਹੀ ਸੀਗੀ ਤੀ ਪੰਚੀ ਦੇ ਵਿੱਚ, ਉਹਦੇ ਵੀ ਕਾਗਜ਼ ਰੱਦ ਹੋ ਗਏ ਸੀ।